1984 ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਕਾਂਗਰਸ ਨੇ ਹਮਲੇ ਕੀਤੇ, ਉਹਨਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੂੰ 400 ਤੋਂ ਪਲੱਸ ਸੀਟਾਂ ਆਈਆਂ। ਇਸੇ ਤਰ੍ਹਾਂ ਦਾ ਮਾਹੌਲ ਬੀਜੇਪੀ ਅੱਜ ਘੜਨ ਦੀ ਕੋਸ਼ਿਸ਼ ਕਰ ਰਹੀ ਹੈ। ਕਤਲ ਦੇ ਮਾਮਲੇ ਨੂੰ ਜਿਹੜੀ ਹੈਗੀ ਆ ਯੋਗੀ ਦੀ ਪੁਲਿਸ ਇੱਕ ਐਕਸੀਡੈਂਟ ਦਾ ਮਾਮਲਾ ਪੇਸ਼ ਕਰਨ ਦੇ ਵਿੱਚ ਬਹੁਤ ਮਹਾਰਤ ਹਾਸਲ ਰੱਖਦੀ ਹੈ। ਜੋ ਇੱਕ ਦੇਸ਼ ਦੇ ਵਿੱਚ ਮਾਹੌਲ ਬਣਾਇਆ ਜਾ ਰਿਹਾ ਸਿੱਖਾਂ ਦੇ ਖਿਲਾਫ, ਦਸਤਾਰਧਾਰੀਆਂ ਦੇ ਖਿਲਾਫ, ਉਹ ਬਹੁਤ ਖਤਰਨਾਕ ਹੈ। ਮੌਬ ਲਿੰਚਿੰਗ ਦਾ ਮੈਂ ਸਮਝਦਾ ਕਿ ਇੱਕ ਮਾਮਲਾ ਵਾ ਕਿ ਜਿਹੜਾ ਫੌਜੀ ਨਿਰਮਲ ਸਿੰਘ ਨੂੰ ਬਰਬਰਤਾਪੂਰਨ ਮਾਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸਾਡੇ ਨਾਲ ਇੱਥੇ ਆਦਮੀ ਪਾਰਟੀ ਦੇ ਐਮਐਲਏ ਨੇ Manwinder Singh Giaspura. ਮਨਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੇ ਅੱਜ ਜ਼ੀਰੋ ਆਵਰ 'ਚ ਇੱਕ ਮੁੱਦਾ ਚੁੱਕਿਆ, ਇੱਕ ਫੌਜੀ ਦਾ ਮੁੱਦਾ ਚੁੱਕਿਆ ਔਰ ਖਾਸ ਕਰਕੇ ਉਹ ਕੀ ਮੁੱਦਾ ਸੀਗਾ ਔਰ ਹੱਥ 'ਚ ਉਹਨਾਂ ਨੇ ਕਾਫੀ ਸਾਰੀਆਂ ਜਿਹੜੀਆਂ ਪੇਪਰਸ ਵੀ ਲਏ ਹੋਏ ਹੈ। ਡੈਫੀਨੇਟਲੀ ਇੱਕ ਸ਼ਹੀਦ ਦੀ ਗੱਲ ਇੱਥੇ ਹੋ ਰਹੀ ਹੈ, ਪਰ ਮੁੱਦਾ ਕੀ ਸੀ, ਕੀ ਉਹਨਾਂ ਨੇ ਸਵਾਲ ਚੁੱਕਿਆ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਹਾਂਜੀ ਜੀ ਮਨਵਿੰਦਰ ਜੀ, ਤੁਸੀਂ ਇਹ ਹੱਥ 'ਚ ਕਾਫੀ ਸਾਰੀਆਂ ਤਸਵੀਰਾਂ ਜਿਹੜੀਆਂ ਲਈਆਂ ਹੋਈਆਂ ਔਰ ਤੁਸੀਂ ਇਹ ਮੁੱਦਾ ਅੱਜ ਜ਼ੀਰੋ ਆਵਰ 'ਚ ਚੁੱਕਿਆ ਫਲੋਰ ਆਫ the house ਤੇ, ਕੀ ਮਾਮਲਾ ਹੈਗਾ ਸਾਰਾ?
ਮੇਰੇ ਹਲਕੇ ਦੇ ਲਾਗ ਇੱਕ ਪਿੰਡ ਹੈ ਪੁਰਥਲਾ ਮੰਡੇਰ, ਉੱਥੋਂ ਦਾ ਫੌਜੀ ਜਵਾਨ ਜਿਹੜਾ ਕਿ ਸਾਬਕਾ ਸੂਬੇਦਾਰ ਹੈ, ਉਹ ਸਰਦਾਰ ਨਿਰਮਲ ਸਿੰਘ, ਉਹ ਕਾਸ਼ੀ ਵਿਖੇ 20 ਤਰੀਕ ਨੂੰ, 20 ਫਰਵਰੀ ਨੂੰ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਟਰੱਕ ਦੇ ਵਿੱਚ ਗਏ ਸੀ, ਸੰਗਤ ਦੇ ਨਾਲ ਗਏ ਸੀ। ਪਰ 22 ਤਰੀਕ ਨੂੰ ਉਸ ਦਾ ਗੁੰਡਿਆਂ ਵੱਲੋਂ ਬੜੀ ਬੇਰਹਿਮੀ ਦੇ ਨਾਲ ਕਤਲ ਕਰਕੇ ਉਸ ਨੂੰ ਹਾਈਵੇ ਤੇ ਸਿੱਟ ਦਿੱਤਾ ਜਾਂਦਾ। ਉੱਥੋਂ ਇਤਨੀ ਹੀ ਗੱਲ ਨਹੀਂ, ਉੱਥੋਂ ਦੀ ਜਿਹੜੀ ਪੁਲਿਸ ਹੈ, ਉੱਥੋਂ ਦਾ ਲੰਕਾ ਥਾਣਾ ਪੈਂਦਾ, ਲੰਕਾ ਥਾਣੇ ਵੱਲੋਂ ਇਸ ਘਟਨਾ ਨੂੰ, ਇਸ ਕਤਲ ਨੂੰ ਸਿਰਫ ਇੱਕ ਮਹਿਜ 174 ਦੀ ਕਾਰਵਾਈ ਕਰ ਦੇਣਾ, ਮਹਿਜ ਇੱਕ ਐਕਸੀਡੈਂਟ ਦਿਖਾ ਦੇਣਾ, ਮੈਂ ਸਮਝਦਾ ਕਿ ਇਹ ਇੱਕ ਇਨਸਾਫ ਦੇ ਉੱਤੇ ਧੱਬਾ ਹੈ। ਜਿਹੜੀ ਕਿ ਬੀਜੇਪੀ ਦੀ ਸਰਕਾਰ ਇਹ ਗੱਲਾਂ ਕਰਦੀ ਨਹੀਂ ਥੱਕਦੀ ਕਿ ਯੋਗੀ ਦਾ ਰਾਜ ਯੂਪੀ ਦੇ ਵਿੱਚ ਸਭ ਤੋਂ ਵਧੀਆ ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਹੈ। ਲਾਅ ਐਂਡ ਆਰਡਰ ਦੀ ਉੱਥੇ ਸਥਿਤੀ ਇਹ ਹੈ ਕਿ ਇਸ ਤਰੀਕੇ ਦੇ ਨਾਲ ਕਤਲ ਦੇ ਮਾਮਲੇ ਨੂੰ ਜਿਹੜੀ ਹੈਗੀ ਆ ਯੋਗੀ ਦੀ ਪੁਲਿਸ ਇੱਕ ਐਕਸੀਡੈਂਟ ਦਾ ਮਾਮਲਾ ਪੇਸ਼ ਕਰਨ ਦੇ ਵਿੱਚ ਬਹੁਤ ਮਹਾਰਤ ਹਾਸਲ ਰੱਖਦੀ ਹੈ। ਇਹ ਕਾਰਨ ਕੀ ਹੈ? ਕਿਉਂਕਿ ਜੋ ਇੱਕ ਦੇਸ਼ ਦੇ ਵਿੱਚ ਮਾਹੌਲ ਬਣਾਇਆ ਜਾ ਰਿਹਾ ਸਿੱਖਾਂ ਦੇ ਖਿਲਾਫ, ਦਸਤਾਰਧਾਰੀਆਂ ਦੇ ਖਿਲਾਫ, ਉਹ ਬਹੁਤ ਖਤਰਨਾਕ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾਣ ਦੇ ਲਈ ਸਾਡੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਔਰ ਪੁਲਿਸ ਸਿੱਧੀਆਂ ਗੋਲੀਆਂ ਚਲਾ ਰਹੀ ਹੈ। ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਹੈ। ਲਾਅ ਐਂਡ ਆਰਡਰ ਦੀ ਉੱਥੇ ਸਥਿਤੀ ਇਹ ਹੈ ਕਿ ਇਸ ਤਰੀਕੇ ਦੇ ਨਾਲ ਕਤਲ ਦੇ ਮਾਮਲੇ ਨੂੰ ਜਿਹੜੀ ਹੈਗੀ ਆ ਯੋਗੀ ਦੀ ਪੁਲਿਸ ਇੱਕ ਐਕਸੀਡੈਂਟ ਦਾ ਮਾਮਲਾ ਪੇਸ਼ ਕਰਨ ਦੇ ਵਿੱਚ ਬਹੁਤ ਮਹਾਰਤ ਹਾਸਲ। ਇਹ ਕਾਰਨ ਕੀ ਹੈ? ਕਿਉਂਕਿ ਜੋ ਇੱਕ ਦੇਸ਼ ਦੇ ਵਿੱਚ ਮਾਹੌਲ ਬਣਾਇਆ ਜਾ ਰਿਹਾ ਸਿੱਖਾਂ ਦੇ ਖਿਲਾਫ, ਦਸਤਾਰਧਾਰੀਆਂ ਦੇ ਖਿਲਾਫ, ਉਹ ਬਹੁਤ ਖਤਰਨਾਕ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਾਣ ਦੇ ਲਈ ਸਾਡੇ ਜਿਹੜੇ ਕਿਸਾਨ ਨੇ ਉਹ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਔਰ ਪੁਲਿਸ ਸਿੱਧੀਆਂ ਗੋਲੀਆਂ ਚਲਾ ਰਹੀ ਹੈ। ਇੱਕ ਨੌਜਵਾਨ ਜਿਹੜਾ ਨਾਬਾਲਗ ਨੌਜਵਾਨ ਆ, ਜਿਹਦੀ ਬਾਂਹ ਦੇ ਉੱਤੇ ਵੀ ਗੋਲੀ ਲੱਗੀ ਹੋਈ ਹੈ, ਔਰ ਇਸ ਤਰੀਕੇ ਦਾ ਸਲੂਕ ਬੀਜੇਪੀ ਵੱਲੋਂ ਕਰਨਾ ਔਰ ਸਿੱਖਾਂ ਦੇ ਖਿਲਾਫ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਆ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦਾ ਟ੍ਰੈਂਡ ਚਲਾਉਣਾ, ਇਸ ਤਰ੍ਹਾਂ ਦੀ ਮੁਹਿੰਮ ਚਲਾਉਣੀ, ਇਹ ਕਿਤੇ ਨਾ ਕਿਤੇ ਉਸੇ ਜਿਹੜਾ ਹੈਗਾ ਮੌਬ ਲਿੰਚਿੰਗ ਦਾ ਮੈਂ ਸਮਝਦਾ ਕਿ ਇੱਕ ਮਾਮਲਾ ਵਾ ਕਿ ਜਿਹੜਾ ਫੌਜੀ ਨਿਰਮਲ ਸਿੰਘ ਨੂੰ ਬਰਬਰਤਾਪੂਰਨ ਮਾਰ ਦਿੱਤਾ ਗਿਆ। ਔਰ ਇੱਥੇ ਹੀ ਨਹੀਂ, ਮੈਂ ਜਦੋਂ ਉੱਥੋਂ ਵਾਰਾਣਸੀ ਜ਼ਿਲ੍ਹਾ ਪੈਂਦਾ, ਉੱਥੋਂ ਦੇ ਜਦੋਂ ਪੁਲਿਸ ਕਮਿਸ਼ਨਰ ਨਾਲ ਗੱਲ ਕੀਤੀ, ਇਹ ਸਾਰੀ ਗੱਲ ਦੱਸੀ ਔਰ 3-4 ਦਿਨ ਬੀਤ ਜਾਣ ਦੇ ਬਾਵਜੂਦ ਤਾਂ ਮੈਨੂੰ ਅੱਜ ਚੁੱਕਣਾ ਪਿਆ ਕਿ ਉਹਨਾਂ ਵੱਲੋਂ ਇਸ ਗੱਲ ਦਾ ਕੋਈ ਜਵਾਬ ਨਹੀਂ ਸਾਨੂੰ ਦਿੱਤਾ ਗਿਆ ਕਿ ਇਹਦੇ ਬਾਰੇ ਉਹ ਕੀ ਇਨਵੈਸਟੀਗੇਸ਼ਨ ਕਰ ਰਹੇ ਆ, ਕੀ ਗੱਲ ਹੋ ਰਹੀ ਹੈ। ਔਰ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਬੀਜੇਪੀ ਜਿਹੜੀ ਸਰਕਾਰ ਹੈ, ਬੀਜੇਪੀ ਸਿੱਖਾਂ ਪ੍ਰਤੀ, ਘੱਟ ਗਿਣਤੀਆਂ ਪ੍ਰਤੀ, ਗਰੀਬ ਲੋਕਾਂ ਪ੍ਰਤੀ ਕਿੰਨੀ ਕੁ ਸੰਜੀਦਾ ਵਾ।
ਮਨਵਿੰਦਰ ਜੀ, ਤੁਸੀਂ ਗੱਲ ਕੀਤੀ ਹੈ ਤੇ ਖਾਸ ਕਰਕੇ ਕਿਸਾਨਾਂ ਦੀ ਵੀ ਗੱਲ ਕੀਤੀ ਤੁਸੀਂ। ਕਿਸਾਨਾਂ ਦੀ ਗੱਲ ਤੇ ਅੱਜ ਜਿਹੜਾ ਮਾਮਲਾ ਹੈਗਾ ਹਾਈ ਕੋਰਟ 'ਚ ਲੱਗਿਆ ਹੋਇਆ ਸੀਗਾ, ਸ਼ੁਭਕਰਮਨ ਦੇ ਪੋਸਟਮਾਰਟਮ ਤੇ ਵੀ ਉੱਥੇ ਗੱਲਬਾਤ ਹੋਈ ਹੈ। ਉਹਨਾਂ ਨੇ ਹਰਿਆਣਾ ਨੇ ਮੰਨਿਆ ਕਿ ਸਾਡੀ ਹੱਦ ਦੇ ਵਿੱਚ ਜਿਹੜਾ ਇਹਦਾ ਮਤਲਬ ਇਹ ਸੀਗਾ ਉਸ ਟਾਈਮ ਤੇ, ਪਰ ਉਸ ਦੇ ਨਾਲ ਹੀ ਜ਼ੀਰੋ FIR ਦੀ ਗੱਲ ਹੋਈ ਕਿ ਦਰਜ ਕਰ ਦਿੱਤੀ, ਤੇ ਉਹ ਮਤਲਬ ਕਿ ਉਹ ਵੀ ਇੱਕ ਤਰ੍ਹਾਂ ਦਾ ਵਿਵਾਦ ਜਿਹਾ ਪੈਦਾ ਹੋਇਆ। ਜਿਸ ਤਰੀਕੇ ਦੇ ਨਾਲ ਬੀਜੇਪੀ ਪਹਿਲੇ ਉਧਰੋਂ ਪਹਿਲੇ ਸਾਰੀਆਂ ਚੀਜ਼ਾਂ ਕਰ ਰਹੀ ਹੈ ਔਰ ਜਿਸ ਤਰੀਕੇ ਦਾ ਮਾਮਲਾ ਤੁਸੀਂ ਹੱਥ 'ਚ ਫੜਿਆ ਹੋਇਆ, ਇਹ ਸਾਰੇ ਮਾਮਲੇ ਬਹੁਤ ਸੰਜੀਦਾ ਨੇ ਔਰ ਪੰਜਾਬ ਦੇ ਨਾਲ ਸਿੱਧੇ ਸਿੱਧੇ ਇਹਦਾ ਜਿਹੜਾ ਹੈਗਾ ਸੰਬੰਧ ਹੈਗਾ। ਹੁਣ ਤੁਸੀਂ ਫਲੋਰ ਆਫ the house ਤੇ ਇਹ ਵਾਲਾ ਮਾਮਲਾ ਚੁੱਕਿਆ, ਕੀ ਇਹਦੇ ਤੋਂ ਤੁਸੀਂ ਕੀ ਆਸ਼ਾ ਕਰਦੇ ਹੋ, ਕੀ ਮੰਗ ਰੱਖੀ ਹੈ ਤੁਸੀਂ ਉੱਥੇ?
ਦੇਖੋ, ਅੱਜ ਅਸੀਂ ਸਦਨ ਦਾ ਧਿਆਨ ਜਿਹੜਾ ਹੈਗਾ, ਪੂਰੇ ਦੇਸ਼ ਦਾ ਧਿਆਨ, ਕਿਉਂਕਿ ਸਦਨ ਦੇ ਵਿੱਚ ਰੱਖੀ ਹੋਈ ਗੱਲ ਆਮ ਗੱਲ ਨਹੀਂ ਹੁੰਦੀ। ਇਹਦਾ ਜਿਹੜਾ ਧਿਆਨ ਆ ਪੂਰੇ ਦੇਸ਼ ਦਾ ਜਿਹੜਾ ਮੀਡੀਆ ਨੋਟਿਸ ਲੈਂਦਾ, ਇਸ ਤੇ ਰੱਖੀ ਹੋਈ ਗੱਲ ਨੂੰ ਪੂਰਾ ਦੇਸ਼ ਜਿਹੜਾ ਹੈਗਾ ਇਹਦੇ ਤੇ ਨੋਟਿਸ ਲੈਂਦਾ।
ਨਾਲੇ ਔਨ ਰਿਕਾਰਡ ਜਾਂਦਾ।
ਸੋ ਅਸੀਂ ਅੱਜ ਮਾਨਯੋਗ ਅਸੀਂ ਸਪੀਕਰ ਸਾਹਿਬ ਨਾਲ ਵੀ ਗੱਲ ਕੀਤੀ ਹੈ, ਉਹਨਾਂ ਵੱਲੋਂ ਵੀ ਯੂਪੀ ਗਵਰਨਮੈਂਟ ਦੇ ਨਾਲ ਰਾਬਤਾ ਕਰਕੇ ਜਿਹੜਾ ਸਾਡਾ ਫੌਜੀ ਨਿਰਮਲ ਸਿੰਘ ਆ, ਇਹਨੂੰ ਜ਼ਰੂਰ ਇਨਸਾਫ ਦਵਾਇਆ ਜਾਊਗਾ। ਜਿਸ ਤਰੀਕੇ ਦੇ ਨਾਲ ਬੀਜੇਪੀ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਘੱਟ ਗਿਣਤੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਮੈਨੂੰ ਤਾਂ ਕਦੇ-ਕਦੇ ਇਉਂ ਲੱਗਦਾ ਕਿ ਜਦੋਂ 1984 ਦੇ ਵਿੱਚ ਸਿੱਖਾਂ ਦੇ ਖਿਲਾਫ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਕਾਂਗਰਸ ਨੇ ਹਮਲੇ ਕੀਤੇ, ਉਹਨਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ ਮੌਤ ਦੇ ਘਾਟ ਉਤਾਰਿਆ, ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ, ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੂੰ 400 ਤੋਂ ਪਲੱਸ ਸੀਟਾਂ ਆਈਆਂ। ਇਸੇ ਤਰ੍ਹਾਂ ਦਾ ਮਾਹੌਲ ਬੀਜੇਪੀ ਅੱਜ ਘੜਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਵੀ ਘੱਟ ਗਿਣਤੀਆਂ ਦੇ ਉੱਤੇ ਇਦਾਂ ਦੇ ਹਮਲੇ ਕਰਾ ਕੇ, ਉਹਨਾਂ ਨੂੰ ਇਦਾਂ ਮਾਰ ਕੇ ਸ਼ਾਇਦ ਉਹ ਵੀ 400 ਦਾ ਅੰਕੜਾ ਪਾਰ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਮੈਂ ਸਮਝਦਾ ਕਿ ਲੋਕਤੰਤਰ ਦੇ ਲਈ ਇਸ ਤੋਂ ਜ਼ਿਆਦਾ ਖਤਰਨਾਕ ਜਿਹੜਾ ਰੁਝਾਨ ਹੈ ਹੋਰ ਕੋਈ ਨਹੀਂ ਹੋ ਸਕਦਾ।
ਲਗਾਤਾਰ ਪੰਜਾਬੀ ਆਪਣੇ ਨੂੰ ਕਰਦੇ ਨੇ, ਐਸਟੈਬਲਿਸ਼ ਕਰਦੇ ਰਹੇ ਨੇ ਕਿ ਜਦੋਂ ਆਜ਼ਾਦੀ ਦੀ ਲੜਾਈ ਲੜੀ ਗਈ ਤੇ ਉਸ ਸਭ ਤੋਂ ਜ਼ਿਆਦਾ ਜੇ ਕਿਸੇ ਨੇ ਹਿੱਸੇਦਾਰੀ ਪਾਈ ਹੈ ਤੇ ਪੰਜਾਬੀਆਂ ਨੇ ਪਾਈ ਹੈ, ਸਿੱਖਾਂ ਨੇ ਪਾਈ ਹੈ। ਔਰ ਉਹਦੇ ਕਾਲੇ ਪਾਣੀ ਦੀ ਜਿਹੜੀਆਂ ਜੇਲ੍ਹਾਂ ਨੇ, ਉਹ ਵੀ ਇਹਦਾ ਤਸਦੀਕ ਕਰਦੀਆਂ ਨੇ, ਪਰ ਚਾਹੇ ਉਹ ਹਜੇ ਪੂਰੇ ਤਰੀਕੇ ਨਾਲ ਗਿਣਤੀ ਮਿੰਤੀ ਫਿਰ ਵੀ ਕਿਤੇ ਘਾਟੇ ਵਾਧੇ 'ਚ ਹੈ। ਪਰ ਬਾਵਜੂਦ ਉਸ ਦੇ ਪੱਛਮੀ ਬੰਗਾਲ ਦੇ ਵਿੱਚ ਇੱਕ ਆਈਪੀਐਸ ਅਫਸਰ ਨੂੰ, ਜਿਹੜਾ ਕਿ ਆਈਪੀਐਸ ਦੇ ਪੇਪਰ ਪਾਸ ਕਰਕੇ ਯੂਪੀਐਸਸੀ ਦੇ ਸਾਰਾ ਕੁਝ ਆਉਂਦਾ ਹੈ, ਉਹਨੂੰ ਵੀ ਇਸ ਤਰੀਕੇ ਦੇ ਨਾਲ ਵੱਖਵਾਦੀਆਂ ਟਾਈਪ ਦੇ ਨਾਲ, ਖਾਲਿਸਤਾਨੀ ਦੇ ਨਾਮ ਦੇ ਨਾਲ ਉਹਨੂੰ ਮਤਲਬ ਕਿ ਉੱਥੇ ਪੁਕਾਰਿਆ ਜਾਂਦਾ ਹੈ, ਜਿਸ ਦੇ ਬਾਅਦ ਉਹਨਾਂ ਨੂੰ ਵੀ ਆਪਣੇ ਆਪ ਨੂੰ ਜਸਟੀਫਾਈ ਕਰਨਾ ਪੈ ਰਿਹਾ। ਮਤਲਬ ਕਿਸ ਉਹ ਵੀ ਉੱਥੇ ਵੀ ਬੀਜੇਪੀ ਦੇ ਵਰਕਰਸ ਨੇ ਕੀਤਾ ਸਭ ਕੁਝ।
ਦੇਖੋ, ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਦੋਂ ਤੋਂ ਸਾਡੀ ਜ਼ਰੂਰਤ ਹੁੰਦੀ ਹੈ, ਸਿੱਖਾਂ ਦੀ ਜਦੋਂ ਜ਼ਰੂਰਤ ਹੁੰਦੀ ਹੈ, ਉਦੋਂ ਉਹਨਾਂ ਨੂੰ ਵਰਤ ਲਿਆ ਜਾਂਦਾ। ਪਰ ਜਦੋਂ ਕੁਝ ਮਿਲ ਜਾਂਦਾ, ਕੁਝੋਂ ਦੇਣ ਦੀ ਵਾਰੀ ਆਉਂਦੀ ਹੈ, ਉਦੋਂ ਸਾਨੂੰ ਸਾਡੇ ਲੇਬਲ, ਸਾਡੇ ਮੱਥੇ ਦੇ ਉੱਤੇ ਅੱਤਵਾਦੀ ਦਾ ਲੇਬਲ ਲਾ ਦਿੱਤਾ ਜਾਂਦਾ। ਔਰ ਜਿਹੜੀ Sikh ਕੌਮ ਹੈ, ਬਹਾਦਰ ਕੌਮ ਹੈ, ਇਹ ਬੜੀਆਂ ਜੰਗਾਂ ਯੁੱਧਾਂ ਦੇ ਵਿੱਚੋਂ ਇਹ ਕੌਮ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਨਹੀਂ ਆਈ। ਗੁਰੂ ਸਾਹਿਬ ਨੇ ਚਾਰ ਲਾਲ ਜਿਹੜੇ ਹੈਗੇ ਆ ਉਹ ਆਪਣੇ ਸ਼ਹੀਦ ਕਰਾ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਤੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਸ਼ਹੀਦ ਕਰਵਾ ਕੇ ਉਹਨਾਂ ਨੇ ਜਿਹੜੀ ਨੀਂਹ ਆ ਉਹ ਪੱਕੀ ਕੀਤੀ ਹੈ। ਸਾਡੇ ਤੇ ਜਿਹੜੇ ਇਦਾਂ ਦੇ ਪਰਚੇ ਆ ਉਹ ਪੈਂਦੇ ਰਹਿਣੇ ਆ ਜਦੋਂ ਤੱਕ Sikh ਕੌਮ ਜਿਉਂਦੀ ਹੈ, ਜਦੋਂ ਤੱਕ Sikh ਕੌਮ ਜਾਗਦੀ ਹੈ, ਕਿਉਂਕਿ ਸਾਡੀਆਂ ਜਿਹੜੀਆਂ ਦਸਤਾਰਾਂ ਨੇ, ਇਹਨਾਂ ਦਸਤਾਰਾਂ ਤੋਂ ਚਾਹੇ ਕੋਈ ਗਵਰਨਮੈਂਟ ਹੈ, ਇਹਨੂੰ ਡਰ ਲੱਗਦਾ। ਸੋ ਮੈਂ ਇਹ ਸਰਕਾਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਦਾਂ ਦਾ ਜਿਹੜਾ ਰੁਝਾਨ ਹੈ, ਇਹਦਾ ਅੱਤ ਦਾ ਅੰਤ ਕਰਨ ਦੇ ਵਿੱਚ ਸਿਰਫ ਟਿੱਪੀ ਦਾ ਹੀ ਫਰਕ ਹੈ ਔਰ ਇਹਦਾ ਅੰਤ ਵੀ ਨਜ਼ਦੀਕ ਹੀ ਹੋਏਗਾ ਜੇ ਇਦਾਂ ਦਾ ਰੁਝਾਨ ਰਿਹਾ।
ਜੀ, ਜਿਸ ਤਰੀਕੇ ਦੇ ਨਾਲ ਇਹ ਮਾਮਲਾ ਹੋਇਆ, ਨਿਰਮਲ ਸਿੰਘ ਫੌਜੀ ਦਾ ਮਾਮਲਾ ਹੋਇਆ, ਤੁਸੀਂ ਕਹਿੰਦੇ ਵੀ ਇਸ ਤਰੀਕੇ ਦੇ ਨਾਲ ਮਤਲਬ ਕਤਲ ਹੀ ਇੱਕ ਤਰੀਕੇ ਨਾਲ ਕਾਤਲਾਨਾ ਹਮਲਾ, ਉਸ ਦੇ ਬਾਅਦ ਕੀ ਤੁਹਾਡਾ ਵਫਦ ਕੋਈ, ਕਿਉਂਕਿ ਪਹਿਲੇ ਹੀ ਜਦੋਂ ਗੱਲ ਹੁੰਦੀ ਹੈ ਤੇ ਨੇੜੇ ਤਾਂ ਗਵਰਨਰ ਸਾਹਿਬ ਬੈਠੇ ਨੇ, ਕੀ ਕੋਈ ਆਮ ਆਦਮੀ ਦਾ ਪਾਰਟੀ ਦਾ ਵਫਦ ਜਾਂ ਤੁਸੀਂ ਮਿਲ ਕੇ ਆਪਣਾ ਕੋਈ ਡੈਲੀਗੇਸ਼ਨ ਲੈ ਕੇ ਉਹਨਾਂ ਨੂੰ ਮਿਲਣ ਜਾਓਗੇ, ਜਾਂ ਫਿਰ ਜਿਸ ਤਰੀਕੇ ਦੇ ਨਾਲ ਮੁੱਖ ਮੰਤਰੀ Bhagwant Mann ਹੋਰਾਂ ਨੇ ਕਿਸਾਨਾਂ ਦੇ ਵਾਸਤੇ ਕੇਂਦਰ ਦੇ ਮੰਤਰੀਆਂ ਦੇ ਨਾਲ ਰਾਬਤਾ ਕਾਇਮ ਕੀਤਾ, ਇਹੋ ਜਿਹੀ ਕੋਈ ਤਜਵੀਜ਼ ਹੈਗੀ ਹੈ?
ਨਹੀਂ, ਇਹ ਸਾਰਾ ਜਿਹੜਾ ਮਾਮਲਾ ਬਾਅਦ ਸਦਨ ਦੇ ਧਿਆਨ ਦੇ ਵਿੱਚ ਲਿਆਂਦਾ, ਮਾਨਯੋਗ ਸਾਡੇ ਸੁਪਰੀਮ ਨੇ ਸਪੀਕਰ ਸਾਹਿਬ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ। ਜਿਸ ਤਰੀਕੇ ਦਾ ਵੀ ਹੈਗਾ, ਉਹਨਾਂ ਵੱਲੋਂ ਅੱਜ ਯੂਪੀ ਦੀ ਸਰਕਾਰ ਨੂੰ ਇਸ ਸੰਬੰਧੀ ਲਿਖਿਆ ਵੀ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਪਾਰਟੀ ਦੀ ਰਣਨੀਤੀ ਹੋਊਗੀ, ਉਸ ਤਰੀਕੇ ਦੇ ਨਾਲ ਐਕਸ਼ਨ ਲਿਆ ਜਾਊਗਾ। ਅਸੀਂ ਇਸ ਫੌਜੀ ਨੂੰ ਇਨਸਾਫ ਦਿਵਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ।
Thank you ਜੀ।
Manwinder Singh Giaspura ਸਾਡੇ ਨਾਲ ਸੀਗੇ, ਉਹਨਾਂ ਨੇ ਗੱਲਬਾਤ ਕੀਤੀ ਔਰ ਖਾਸ ਕਰਕੇ ਯੂਪੀ ਦੇ ਇੱਕ ਫੌਜੀ ਦੀ ਉਹ ਲੈ ਕੇ ਆਏ ਨੇ ਤਸਵੀਰਾਂ। ਉਹਨਾਂ ਨੇ on record floor of the house ਤੇ ਇਹ ਗੱਲ ਕੀਤੀ ਹੈ ਕਿ ਨਿਰਮਲ ਸਿੰਘ ਦਾ ਉੱਥੇ ਜਿਸ ਤਰੀਕੇ ਦੇ ਨਾਲ ਕਾਤਲਾਨਾ ਹਸ਼ਰ ਹੋਇਆ, ਉਸ ਤੇ ਜ਼ਰੂਰ ਪੰਜਾਬ ਨੂੰ ਗੱਲ ਕਰਨੀ ਚਾਹੀਦੀ। ਉਹ ਕਹਿੰਦੇ ਕਿ ਮੇਰੇ ਨੇੜਲੇ ਪਿੰਡ ਦਾ ਹੈਗਾ, ਪੰਜਾਬ ਦਾ ਕਿਉਂਕਿ ਰਹਿਣ ਵਾਲਾ, ਤੇ ਇਸ ਕਰਕੇ ਸਾਨੂੰ ਆਪਣੇ ਪੰਜਾਬ ਦੇ ਪੁੱਤਾਂ ਦੀ ਫਿਕਰ ਹੈ। ਤੇ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਰਾਜ ਵਾਲੀਆਂ ਸਰਕਾਰਾਂ ਜਿਸ ਤਰੀਕੇ ਦੇ ਨਾਲ ਨੇ ਪੰਜਾਬ ਤੇ ਪੰਜਾਬੀਆਂ ਦੇ ਨਾਲ ਲਗਾਤਾਰ, ਸਿੱਖਾਂ ਨਾਲ ਖਾਸ ਕਰਕੇ ਬੜਾ ਹੀ ਸੌਤੇਲਾ ਜਿਹਾ, ਵਖਰੇਵਾਂ ਜਿਹਾ ਜਿਹੜਾ ਹੈ ਉਹ ਵਿਹਾਰ ਕਰਦੀਆਂ ਚਲੀਆਂ ਆ ਰਹੀਆਂ, ਜਿਹੜੀਆਂ ਕਿ ਬਹੁਤ ਚੰਗੀ ਰਾਜਨੀਤੀ ਨਹੀਂ ਹੈ, ਕਿਉਂਕਿ ਪੰਜਾਬ ਵੀ ਐਸੇ ਮੁਲਕ ਦਾ ਇੱਕ ਹਿੱਸਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।